ਸਤਿ ਸ਼੍ਰੀ ਅਕਾਲ ਜੀ। ਆਪਾਂ ਪਿਛਲੀ ਵੀਡੀਓ ਦੇ ਵਿੱਚ ਚਾਰਟਰ ਐਕਟ ਅਠਾਰਾਂ ਸੌ ਤੇਤੀ ਪੜਿਆ, ਚਾਰਟਰ ਐਕਟ ਅਠਾਰਾਂ ਸੌ ਤਰਵੰਜਾ ਪੜਿਆ, ਠੀਕ ਹੈ। ਉਸ ਤੋਂ ਬਾਅਦ ਹੁਣ ਸਾਡੇ ਕੋਲੇ ਜਿਵੇਂ ਗਵਰਨਮੈਂਟ ਆਫ, ਅਗਲਾ ਸਾਡੇ ਕੋਲੇ ਐਕਟ ਹੈਗਾ Government of India Act ਅਠਾਰਾਂ ਸੌ ਅਠਵੰਜਾ Act, Indian Council Act ਅਠਾਰਾਂ ਸੌ ਇਕਸਠ ਦਾ ਐਕਟ, ਇੰਡੀਅਨ ਕੌਂਸਲ ਐਕਟ ਅਠਾਰਾਂ ਸੌ ਬਾਨਵੇਂ ਦਾ ਜਿਹੜਾ ਹੈ ਕੌਂਸਲ ਐਕਟ ਹੈਗਾ। ਇਸ ਤੋਂ ਬਾਅਦ ਸਾਡੇ ਕੋਲੇ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਨੌਂ the, Government of India Act ਉੱਨੀ ਸੌ ਉੱਨੀ ਦਾ, Government of and most important ਜਿਹੜਾ ਗਵਰਨਮੈਂਟ ਆਫ ਇੰਡੀਆ ਐਕਟ ਉੱਨੀ ਸੌ ਪੈਂਤੀ ਦਾ। ਹੁਣ ਇਹ ਸਾਰੇ ਜਿਹੜੇ ਐਕਟ ਹੈਗੇ ਆ, ਹੁਣ ਇਹਨਾਂ ਨੂੰ ਅਸੀਂ ਇਸ ਵੀਡੀਓ ਦੇ ਵਿੱਚ ਕਵਰ ਨਹੀਂ ਕਰਾਂਗੇ, ਇਹਨੂੰ ਅਸੀਂ ਬਾਅਦ ਵਿੱਚ ਕਵਰ ਕਰਾਂਗੇ। ਉਹਦੇ ਪਿੱਛੇ ਕਾਰਨ ਕੀ ਹੈ? ਕਾਰਨ ਇਹ ਆ ਕਿਉਂਕਿ ਜਿੰਨੇ ਇਹ ਐਕਟ ਆ ਨਾ, ਇਹਨਾਂ ਐਕਟਾਂ ਨੂੰ ਸਮਝਣ ਲਈ ਸਾਨੂੰ ਇਸ ਹਿਸਟਰੀ ਪਤਾ ਹੋਣੀ ਚਾਹੀਦੀ ਹੈ ਕਿ ਇਹ ਐਕਟ ਲਿਆਂਦੇ ਕਿਉਂ ਗਏ, ਬਿਹਾਫ ਕੀ ਸੀ, ਕਾਰਨ ਕੀ ਸੀ। ਤਾਂ ਜਿਹੜਾ ਗਵਰਨਮੈਂਟ ਆਫ ਇੰਡੀਆ ਐਕਟ ਜਿਹੜਾ ਅਠਾਰਾਂ ਸੌ ਅਠਵੰਜਾ ਦਾ ਐਕਟ ਆਇਆ ਸੀ, ਤਾਂ ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਕੀ ਸੀਗਾ? ਉਸ ਟਾਈਮ ਅਠਾਰਾਂ ਸੌ ਸਤਵੰਜਾ ਸਤਵੰਜਾ ਦੀ ਜਿਹੜੀ ਕ੍ਰਾਂਤੀ ਹੋਈ ਸੀ, ਅਠਾਰਾਂ ਸੌ ਸਤਵੰਜਾ ਦਾ ਜਿਹੜਾ ਰਿਵੋਲਟ ਹੋਇਆ ਸੀ, ਤਾਂ ਸਭ ਤੋਂ ਵੱਡਾ ਕਾਰਨ ਉਹਦੇ ਪਿੱਛੇ ਹੀ ਸੀਗਾ। ਤਾਂ ਹੁਣ ਉਸ ਤੋਂ ਬਾਅਦ ਫਿਰ ਪੂਰੀ ਦੀ ਪੂਰੀ ਪੋਲਿਟਿਕਸ ਚੇਂਜ ਹੋਈ। ਤਾਂ ਹੁਣ ਉਹ ਪੂਰੀ ਦੀ ਪੂਰੀ ਪੋਲਿਟਿਕਸ ਸਮਝਣ ਦੇ ਲਈ, ਜਿਹੜੇ ਇੰਡੀਅਨ ਜਿਹੜੇ ਐਕਟਾਂ ਨੂੰ ਸਮਝਣ ਲਈ ਸਾਨੂੰ ਕੀ ਕਰਨਾ ਪਊਗਾ? ਪੂਰੀ ਦੀ ਪੂਰੀ ਇੰਡੀਅਨ ਹਿਸਟਰੀ ਪੜ੍ਹਨੀ ਪਊਗੀ। ਤਾਂ ਇਸੇ ਲਈ ਉਹ ਜਿਹੜੇ ਐਕਟ ਹੈਗੇ ਆ, ਉਹਨਾਂ ਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਕਵਰ ਕਰਾਂਗੇ, ਜਦੋਂ ਹਿਸਟਰੀ ਕਵਰ ਕਰਾਂਗੇ। ਤਾਂ ਹੁਣ ਅਸੀਂ ਡਾਇਰੈਕਟਲੀ ਇਹਨਾਂ ਚਾਰ ਪੰਜ ਜਿਹੜੇ ਹੈਗੇ ਆ, ਇਹ ਜਿਹੜੇ ਐਕਟ ਆ, ਇਹਨਾਂ ਨੂੰ ਛੱਡਦੇ ਹੋਏ ਅੱਗੇ ਕੀ ਆ, ਅਸੀਂ ਸੰਵਿਧਾਨ ਨਿਰਮਾਣ ਤੇ ਜਾਂਦੇ ਆ। ਭਾਰਤੀ ਸੰਵਿਧਾਨ ਦਾ ਨਿਰਮਾਣ ਕਿਵੇਂ ਹੋਇਆ? ਹੁਣ ਤਾਂ ਭਾਰਤੀ ਸੰਵਿਧਾਨ ਦਾ ਨਿਰਮਾਣ ਦੀ ਗੱਲ ਕਰਦੇ ਹਾਂ, ਤਾਂ ਇਹਦਾ ਬੈਕਗ੍ਰਾਉਂਡ ਸਟਾਰਟ ਕਿਵੇਂ ਹੋਇਆ? ਭਾਰਤੀ ਜਿਹੜਾ ਸੰਵਿਧਾਨ ਬਣਿਆ, ਉਹਦਾ ਪਿਛਲਾ ਬੈਕਗ੍ਰਾਉਂਡ ਸਟਾਰਟ ਕਿਵੇਂ ਹੋਇਆ, ਉਹਦੀ ਆਪਾਂ ਉਹਦੇ ਬਾਰੇ ਆਪਾਂ ਗੱਲ ਕਰਾਂਗੇ ਕਿ ਜਿਹੜਾ ਇਹ ਨਿਰਮਾਣ, ਉਹਦਾ ਬੈਕਗ੍ਰਾਉਂਡ ਦੇਖਾਂਗੇ। ਦੇਖੋ, ਉਸ ਤੋਂ ਪਹਿਲਾਂ ਕੀ ਹੋਇਆ? ਨਹਿਰੂ ਰਿਪੋਰਟ ਆਈ, ਠੀਕ ਹੈ। ਬੈਕਗ੍ਰਾਉਂਡ ਦੀ ਜੇ ਆਪਾਂ ਗੱਲ ਕਰੀਏ, ਇਹਦੀ ਸ਼ੁਰੂਆਤ ਦੀ ਗੱਲ ਕਰੀਏ, ਤਾਂ ਨਹਿਰੂ ਰਿਪੋਰਟ ਆਈ। ਤਾਂ ਨਹਿਰੂ ਰਿਪੋਰਟ ਕੀ ਸੀ? ਨਹਿਰੂ ਰਿਪੋਰਟ ਕਿਹਨੇ ਦਿੱਤੀ? ਮੋਤੀ ਲਾਲ ਨਹਿਰੂ ਨੇ, ਠੀਕ ਹੈ। ਉਸ ਟਾਈਮ ਬਹੁਤ ਵੱਡੇ ਨਾਮ ਸੀ ਮੋਤੀ ਲਾਲ ਨਹਿਰੂ ਦਾ। ਤਾਂ ਮੋਤੀ ਲਾਲ ਨਹਿਰੂ ਜਿਹੜੇ ਸੀਗੇ, ਜਵਾਹਰ ਲਾਲ ਨਹਿਰੂ ਦੇ ਪਿਤਾ ਸੀਗੇ। ਤਾਂ ਉਹਨਾਂ ਨੇ ਇੱਕ ਰਿਪੋਰਟ ਦਿੱਤੀ, ਉਹਨੂੰ ਨਹਿਰੂ ਰਿਪੋਰਟ ਦੇ ਨਾਮ ਨਾਲ ਜਾਣਿਆ ਜਾਂਦਾ। ਨੌ ਮੈਂਬਰ ਸੀ, ਠੀਕ ਹੈ। ਤਾਂ ਨੌ ਮੈਂਬਰਾਂ ਨੇ ਮਿਲ ਕੇ ਇੱਕ ਰਿਪੋਰਟ ਤਿਆਰ ਕੀਤੀ। ਤਾਂ ਲਗਭਗ ਉਨੱਤੀ ਰਾਜਨੀਤਿਕ ਦਲ ਜਿਹੜੇ ਹੋਏ, ਇਕੱਠੇ ਹੋਏ, ਉਹਨਾਂ ਨੇ ਮਿਲ ਕੇ ਇੱਕ ਰਿਪੋਰਟ ਦੀ ਪੇਸ਼ਕਸ਼ ਕੀਤੀ। ਉੱਨੀ ਸੌ ਅਠਾਈ ਦੇ ਵਿੱਚ ਇਹ ਰਿਪੋਰਟ ਜਿਹੜੀ ਆ, ਇਹ ਪੇਸ਼ ਹੋਈ ਸੀਗੀ, ਠੀਕ ਹੈ। ਤਾਂ ਇਹ ਅੰਗਰੇਜ਼ਾਂ ਨੂੰ ਦਿੱਤੀ ਗਈ ਵੀ ਅਸੀਂ ਜਿਹੜੀਆਂ ਸਾਡੀਆਂ ਇਹ ਡਿਮਾਂਡਸ ਆ, ਇਹਨੂੰ ਨਹਿਰੂ ਰਿਪੋਰਟ ਦੇ ਨਾਮ ਨਾਲ ਜਾਣਿਆ ਜਾਂਦਾ। ਤਾਂ ਉਹ ਨਹਿਰੂ ਰਿਪੋਰਟ ਦੇ ਵਿੱਚ ਸੀ ਕੀ? ਪਹਿਲੀ ਗੱਲ ਤਾਂ ਸਭ ਤੋਂ ਇੰਪੋਰਟੈਂਟ ਚੀਜ਼ ਡੋਮੀਨੀਅਨ ਸਟੇਟਸ। ਹੁਣ ਡੋਮੀਨੀਅਨ ਸਟੇਟਸ ਸੀ ਕੀ? ਡੋਮੀਨੀਅਨ ਸਟੇਟਸ ਹੁੰਦਾ ਕੀ ਹੈ? ਬਹੁਤ ਵਾਰ ਪ੍ਰਸ਼ਨਾਂ ਦੇ ਵਿੱਚ ਪੁੱਛਿਆ ਜਾਂਦਾ, ਪੇਪਰਾਂ ਦੇ ਵਿੱਚ ਪ੍ਰਸ਼ਨ ਪੁੱਛਿਆ ਜਾਂਦਾ ਕਿ ਡੋਮੀਨੀਅਨ ਸਟੇਟਸ। ਤਾਂ ਡੋਮੀਨੀਅਨ ਸਟੇਟਸ ਹੁੰਦਾ ਕੀ ਹੈ? ਡੋਮੀਨੀਅਨ ਸਟੇਟਸ ਇੱਕ ਅਜਿਹਾ ਸਟੇਟਸ ਹੁੰਦਾ, ਠੀਕ ਹੈ, ਜਿਹਦੇ ਵਿੱਚ ਕੀ ਆ, ਮੰਨ ਲਓ ਕਿ ਇੱਕ ਦੇਸ਼ ਆ, ਠੀਕ ਹੈ, ਮੰਨ ਲਓ ਕਿ ਜਿਵੇਂ ਇੰਡੀਆ ਹਨਾ, ਇੰਡੀਆ ਤੇ ਬ੍ਰਿਟਿਸ਼ ਸੀਗਾ ਹਨਾ, ਬ੍ਰਿਟੇਨ ਸੀਗਾ। ਤਾਂ ਹੁਣ ਇਹਦੇ ਵਿੱਚ ਹੋਊਗਾ ਕਿ ਜਿਹੜਾ ਇੰਡੀਆ ਇੰਡੀਆ ਦੇ ਵਿੱਚ ਡੋਮੀਨੀਅਨ ਸਟੇਟਸ ਦੇ ਅੰਡਰ ਕੀ ਹੋਊਗਾ? ਡੋਮੀਨੀਅਨ ਸਟੇਟਸ ਦੇ ਅੰਡਰ ਇਹ ਹੋਊਗਾ ਕਿ ਜਿਹੜਾ ਸੰਵਿਧਾਨ ਆ ਉਹ ਇੰਡੀਆ ਦਾ ਹੋਊਗਾ ਹਨਾ, ਉੱਥੋਂ ਦੀ ਸਰਕਾਰ ਜਿਹੜੀ ਇੰਡੀਆ ਦੀ ਹੋਊਗੀ, ਇੰਡੀਆ ਦੇ ਲੋਕ ਸਰਕਾਰ ਬਣਾਉਣਗੇ। ਤਾਂ ਬਟ ਕੀ ਆ, ਲੋਕਾਂ ਨੂੰ ਜਿਹੜਾ ਰਹਿਣਾ ਕਿਹਦੇ ਅੰਡਰ ਪਊਗਾ? ਬ੍ਰਿਟੇਨ ਦੇ ਅੰਡਰ। ਤਾਂ ਕਾਮਨ ਜਿਹੀ ਗੱਲ ਆ ਕਿ ਰਾਜ ਅੰਗਰੇਜ਼ਾਂ ਤੇ ਰਹੂਗਾ। ਇਵਨ then ਕਿ ਜਿਹੜੇ ਫੋਰਨ ਅਫੇਅਰ ਜਿਹੜੇ ਹੈਗੇ ਆ ਹਨਾ, ਤਾਂ ਡਿਫੈਂਸ ਦੇ ਮਾਮਲੇ ਆ, ਉਹਨਾਂ ਨੂੰ ਵੀ ਅੰਗਰੇਜ਼ ਹੀ ਦੇਖਣਗੇ। ਜਿੰਨੇ ਵੀ ਸਾਡੇ ਰਾਜਨੇਤਾ ਹੋਣਗੇ, ਸਾਡੀ ਸਰਕਾਰ ਚੁਣੀ ਜਾਊਗੀ, ਉਹ ਵੀ ਜਿਹੜੀ ਓਥ ਲੈਣਗੇ, ਸਹੁੰ ਲੈਣਗੇ, ਉਹ ਝੰਡੇ ਦੇ ਜਿਹੜਾ ਇੰਗਲੈਂਡ ਦੇ ਜਿਹੜੇ ਝੰਡੇ ਦੇ ਥੱਲੇ ਸਹੁੰ ਲੈਣਗੇ। ਤਾਂ ਇਵਨ then ਕਿ ਸਹੁੰ ਵੀ ਜਿਹੜੀ ਹੈਗੀ ਆ ਇੱਕ ਰਾਜੇ ਦੇ ਅਕੋਰਡਿੰਗ ਲੈਣਗੇ ਨਾ, ਇੰਗਲੈਂਡ ਦੇ ਰਾਜੇ ਦੇ ਅਕੋਰਡਿੰਗ ਜਿਹੜੀ ਆ ਸ਼ਪਥ ਗ੍ਰਹਿਣ ਜਿਹੜਾ ਹੋਊਗਾ। ਤਾਂ ਇਹ ਕੀ ਸੀਗਾ? ਡੋਮੀਨੀਅਨ ਸਟੇਟਸ ਸੀਗਾ। ਤਾਂ it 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 means ਕੀ ਸੀਗਾ? ਇਹ ਅੱਧੀ ਪਚੱਧੀ ਆਜ਼ਾਦੀ ਸੀਗੀ, ਇਹ ਪੂਰਨ ਸਵਰਾਜ ਨਹੀਂ ਸੀਗਾ, ਇਹ ਡੋਮੀਨੀਅਨ ਸਟੇਟਸ ਸੀਗਾ। ਤੇ ਇਹੀ ਡੋਮੀਨੀਅਨ ਸਟੇਟਸ ਹੁੰਦਾ ਕਿ ਰਾਜ ਰਾਜ ਅੰਗਰੇਜ਼ਾਂ ਦਾ ਰਹੂਗਾ, ਇੰਗਲੈਂਡ ਦਾ ਰਹੂਗਾ, ਤਾਂ ਸਰਕਾਰ ਸਾਡੀ ਹੋਊਗੀ, ਸੰਵਿਧਾਨ ਸਾਡਾ ਹੋਊਗਾ, ਉਹਨਾਂ ਦੇ ਝੰਡੇ ਥੱਲੇ ਸਾਨੂੰ ਰਹਿਣਾ ਪਊਗਾ। ਤੇ ਕਹਿਣ ਕਹਿਣ ਦਾ ਮਤਲਬ ਕੀ ਹੈ, ਸਿਰਫ ਸਾਨੂੰ ਅੱਧੀ ਪਚੱਧੀ ਆਜ਼ਾਦੀ ਸੀਗੀ ਇਹ। ਤਾਂ ਜੇ ਹੁਣ ਆਪਾਂ ਗੱਲ ਕਰੀਏ, ਇਹ ਡੋਮੀਨੀਅਨ ਸਟੇਟਸ ਦੀ ਡਿਮਾਂਡ ਕੀਤੀ, ਤਾਂ ਮੋਤੀ ਲਾਲ ਨਹਿਰੂ ਨੇ ਕੀ ਕੀਤਾ? ਮੋਤੀ ਲਾਲ ਨਹਿਰੂ ਨੇ ਡੋਮੀਨੀਅਨ ਸਟੇਟਸ ਦੀ ਡਿਮਾਂਡ ਕਰਤੀ ਵੀ ਸਾਨੂੰ ਡੋਮੀਨੀਅਨ ਸਟੇਟਸ ਦੇ ਦਿਓ। ਤਾਂ ਹੁਣ ਹੋਇਆ ਹੋਰ ਕੀ ਡਿਮਾਂਡ ਕੀਤੀ ਇਸ ਇਹਦੇ ਵਿੱਚ ਕੀ ਸੀਗਾ ਜਿਹੜਾ ਨਹਿਰੂ ਰਿਪੋਰਟ ਦੇ ਵਿੱਚ? ਲੋਕਾਂ ਦੀ ਚੁਣੀ ਸਰਕਾਰ, ਵੀ ਸਾਡੇ ਜਿਹੜੇ ਲੋਕ ਆ ਉਹ ਆਪਦੀ ਸਰਕਾਰ ਆਪ ਚੁਣਨਗੇ। ਇਸ ਤੋਂ ਇਲਾਵਾ ਕਿ ਯੂਨੀਵਰਸਲ ਅਡਲਟ ਫਰੈਂਚਾਈਜ਼, ਕਿ ਯੂਨੀਵਰਸਲ ਅਡਲਟ ਫਰੈਂਚਾਈਜ਼ ਕੀ ਹੁੰਦੀ ਆ? ਇੱਕ ਸੀਮਾ ਦੇ ਅਨੁਸਾਰ ਹਨਾ, ਇੱਕ ਜਿਹੜੇ ਨੌਜਵਾਨ ਹੈਗੇ ਆ ਤਾਂ ਉਹ ਕੀ ਆ, ਵੋਟ ਪਾ ਸਕਣ। ਜਿਵੇਂ ਹੁਣ ਹੁੰਦੇ ਨਾ ਅਠਾਰਾਂ ਸਾਲ ਤੋਂ ਜਿਹੜੇ ਉੱਪਰ ਦੇ ਜਿਹੜੇ ਨੌਜਵਾਨ ਹੈਗੇ ਆ, ਉਹਨਾਂ ਨੂੰ ਸਭ ਨੂੰ ਵੋਟ ਪਾਉਣ ਦਾ ਅਧਿਕਾਰ ਹੈਗਾ। ਤਾਂ ਯੂਨੀਵਰਸਲ ਅਡਲਟ ਫਰੈਂਚਾਈਜ਼ ਸੀਗਾ। ਤਾਂ ਇਹਨਾਂ ਨੇ ਇਹ ਵੀ ਕਿਹਾ ਵੀ ਸਭ ਨੂੰ ਵੋਟ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ, ਫੰਡਾਮੈਂਟਲ ਰਾਈਟਸ ਦਿੱਤੇ ਜਾਣੇ ਚਾਹੀਦੇ ਲੋਕਾਂ ਨੂੰ, ਫੰਡਾਮੈਂਟਲ ਰਾਈਟਸ ਹੋਣ। ਜਿਵੇਂ ਇਹਦੇ ਵਿੱਚ ਕੀ ਗੱਲ ਹੋਈ, ਸਪੈਸ਼ਲੀ ਚ ਗੱਲ ਕੀ, ਰਾਈਟ ਟੂ ਸਪੀਚ ਦੀ ਗੱਲ ਹੋਈ, right to speech and freedom of expression ਹਨਾ। ਤਾਂ ਇਸ ਤਰ੍ਹਾਂ ਦੇ ਜਿਹੜੇ ਜਿਹੜੇ ਇਸ ਹੋਇਆ ਇਹਨਾਂ ਦੀ ਗੱਲ ਹੋਈ। ਤਾਂ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਪ੍ਰਾਂਤ ਜਿਹੜੇ ਸਟੇਟ ਜਿਹੜੇ ਹੈਗੇ ਆ ਉਹ ਭਾਸ਼ਾ ਦੇ ਆਧਾਰ ਤੇ ਡਿਵਾਈਡ ਹੋਣੇ ਚਾਹੀਦੇ। ਜਿੰਨੇ ਵੀ ਜਿਹੜੇ ਸਟੇਟ ਹੈਗੇ ਆ ਉਹ ਭਾਸ਼ਾ ਦੇ ਆਧਾਰ ਤੇ ਡਿਵਾਈਡ ਹੋਣੇ ਚਾਹੀਦੇ ਆ। ਤਾਂ ਹੁਣ ਜਿੰਨੇ ਇਹ ਰਿਪੋਰਟ ਸੀ ਨਾ, ਇਹ ਰਿਪੋਰਟ ਤੋਂ ਖੁਸ਼ ਕੌਣ ਨਹੀਂ ਸੀਗਾ? ਮੁਹੰਮਦ ਅਲੀ ਜਿੰਨਾ। ਮੁਸਲਿਮ ਲੀਗ ਕਹਿਣ ਦਾ ਮਤਲਬ ਕੀ ਹੈਗੀ, ਖੁਸ਼ ਨਹੀਂ ਸੀ। ਕਾਰਨ ਕੀ ਸੀ? ਕਾਰਨ ਇਹ ਸੀਗਾ, ਮੁਸਲਿਮ ਲੀਗ ਇਸੇ ਕਰਕੇ ਨਹੀਂ ਖੁਸ਼ ਸੀਗੀ ਕਿਉਂਕਿ ਉਹਨਾਂ ਨੂੰ ਕੀ ਲੱਗਦਾ ਸੀ, ਇਸ ਰਿਪੋਰਟ ਦੇ ਵਿੱਚ ਮੁਸਲਿਮਾਂ ਬਾਰੇ ਕੁਝ ਵੀ ਨਹੀਂ ਕਿਹਾ ਗਿਆ, ਮੁਸਲਮਾਨਾਂ ਦੇ ਹੱਕਾਂ ਦੇ ਲਈ ਕੋਈ ਵੀ ਚੀਜ਼ ਇਹਦੇ ਇਸ ਰਿਪੋਰਟ ਦੇ ਵਿੱਚ ਹੈ ਨਹੀਂ। ਤਾਂ ਇਸੇ ਲਈ ਉਹਨਾਂ ਨੇ ਕੀ ਕੀਤਾ, ਇਸ ਨੂੰ ਅਪੋਜ਼ ਕੀਤਾ। ਤਾਂ ਉਹਨਾਂ ਨੇ ਕੀਤਾ ਫਿਰ ਮੁਹੰਮਦ ਅਲੀ ਜਿੰਨਾ ਉਸ ਟਾਈਮ ਬਹੁਤ ਵੱਡਾ ਨਾਮ ਸੀ ਮੁਸਲਿਮ ਲੀਗ ਦਾ, ਤਾਂ ਚੌਦਾਂ ਪੁਆਇੰਟ ਉਹਨਾਂ ਨੇ ਵੀ ਦਿੱਤੇ।
ਉਹਨਾਂ ਨੇ ਵੀ ਚੌਦਾਂ ਪੁਆਇੰਟ ਦਿੱਤੇ। ਉਹਨਾਂ ਨੇ ਕਿਹਾ ਵੀ ਆਪਾਂ ਹੀ ਕਰਾਂਗੇ, ਅਸੀਂ ਵੀ ਚੌਦਾਂ ਪੁਆਇੰਟ ਦਿੰਦੇ ਆ, ਸਾਡੇ ਵੱਲੋਂ ਵੀ ਚੌਦਾਂ ਪੁਆਇੰਟ ਆ ਜਿਹੜੇ ਮੁਸਲਮਾਨਾਂ ਦੇ ਲਈ ਕੀ ਆ, ਹਿੱਤਾਂ ਦੇ ਲਈ ਬਣਾਏ ਗਏ ਆ। ਤਾਂ ਹੁਣ ਦੋਨਾਂ ਦੇ ਵਿੱਚ ਕਨਫਲਿਕਟ ਚੱਲ ਪਿਆ। ਹੁਣ ਸਭ ਤੋਂ ਵੱਡਾ ਇੱਥੇ ਮੁੱਦਾ ਕੀ ਬਣਿਆ? ਸਭ ਤੋਂ ਵੱਡਾ ਮੁੱਦਾ ਹੋਇਆ, ਦੇਖੋ ਉਸ ਟਾਈਮ ਕੀ ਮੋਤੀ ਲਾਲ ਨਹਿਰੂ ਦੇ ਬੇਟਾ ਜਿਹੜਾ ਸੀ ਜਵਾਹਰ ਲਾਲ ਨਹਿਰੂ, ਬਹੁਤ ਇੱਕ ਨੌਜਵਾਨ ਸੀਗੇ, ਤਾਂ ਨੌਜਵਾਨ ਸੀ, ਤਾਂ ਸੁਭਾਸ਼ ਚੰਦਰ ਬੋਸ ਵੀ ਉਹਨਾਂ ਨਾਲ ਸੀ। ਤਾਂ ਹੁਣ ਹੋਇਆ ਕੀ, ਹੈਨਾ, ਤਾਂ ਸੁਭਾਸ਼ ਚੰਦਰ ਬੋਸ ਨੇ ਕਿਹਾ ਕਿ ਯਾਰ ਅਸੀਂ ਡੋਮੀਨੀਅਨ ਸਟੇਟਸ ਨਹੀਂ ਲੈਣਾ, ਠੀਕ ਹੈ। ਤਾਂ ਹੁਣ ਮੋਤੀ ਲਾਲ ਨੂੰ ਨਹਿਰੂ ਨੂੰ ਸਮਝਾ ਕੌਣ ਸਕਦਾ? ਜਵਾਹਰ ਲਾਲ ਨਹਿਰੂ। ਤਾਂ ਉਹ ਕਹਿੰਦਾ ਵੀ ਸੁਭਾਸ਼ ਚੰਦਰ ਬੋਸ ਜੀ ਨੇ ਕੀ ਕਿਹਾ ਵੀ ਤੂੰ ਐਵੇਂ ਕਰ ਯਾਰ, ਤੂੰ ਵੀ ਆਪਦੇ ਡੈਡੀ ਨੂੰ ਸਮਝਾ ਜਾ ਕੇ, ਹਨਾ, ਵੀ ਹੋ ਸਕਦਾ ਤੇਰਾ ਡੈਡੀ ਤੇਰੀ ਗੱਲ ਮੰਨ ਲੇ, ਤਾਂ ਤੂੰ ਸਮਝਾ ਜਾ ਕੇ। ਤਾਂ ਘਰੇ ਆਇਆ, ਹਨਾ, ਜਵਾਹਰ ਲਾਲ ਨਹਿਰੂ ਆਇਆ, ਤਾਂ ਕਿਹਾ ਵੀ ਵੀ ਪਾਪਾ ਐ ਤਾਂ ਗੱਲ ਨਹੀਂ ਬਣਨੀ, ਵੀ ਆਪਾਂ ਡੋਮੀਨੀਅਨ ਸਟੇਟਸ ਚਾਹੀਦਾ ਹੀ ਨਹੀਂ ਸਾਨੂੰ, ਅਸੀਂ ਲਵਾਂਗੇ ਪੂਰਨ ਸਵਰਾਜ। ਤਾਂ ਹੁਣ ਇੱਥੇ ਕੀ ਆ, ਮੋਤੀ ਲਾਲ ਨਹਿਰੂ ਨਾਲ ਕਾਫੀ ਬਹਿਸ ਹੋਈ। ਤਾਂ ਮੋਤੀ ਲਾਲ ਨਹਿਰੂ ਕਹਿੰਦੇ ਵੀ ਦੇਖੋ ਵੀ ਸਾਨੂੰ ਪੂਰੀ ਆਜ਼ਾਦੀ ਤਾਂ ਮਿਲ ਨਹੀਂ ਸਕਦੀ ਹਜੇ, ਤਾਂ ਜਿੰਨੀ ਅੱਧੀ ਪਚੱਧੀ ਆਜ਼ਾਦੀ ਆ, ਅੱਧੀ ਪਚੱਧੀ ਤਾਂ ਲੈ ਲਈਏ। ਤਾਂ ਇਹ ਜੇ ਸਾਨੂੰ ਅੱਧੀ ਆਜ਼ਾਦੀ ਮਿਲਦੀ ਤਾਂ ਅੱਧੀ ਆਜ਼ਾਦੀ ਲੈਣ 'ਚ ਕੀ ਹਰਜ ਆ, ਅੱਧੀ ਆਜ਼ਾਦੀ ਤਾਂ ਲਈਏ, ਪੂਰੀ ਆਜ਼ਾਦੀ ਅਸੀਂ ਬਾਅਦ ਚ ਲੈ ਲਾਂਗੇ। ਤਾਂ ਨਹਿਰੂ ਦੇ ਜਵਾਹਰ ਲਾਲ ਨਹਿਰੂ ਦੀ ਗੱਲ ਦਿਮਾਗ 'ਚ ਬੈਠ ਗਈ। ਤਾਂ ਉਹਨਾਂ ਨੇ ਆ ਕੇ ਬੋਸ ਨੂੰ ਸਮਝਾਇਆ ਵੀ ਚਲੋ ਆਪਾਂ ਡੋਮੀਨੀਅਨ ਸਟੇਟਸ ਲੈ ਲੈਂਦੇ ਹਾਂ, ਅੱਧੀ ਆਜ਼ਾਦੀ ਤਾਂ ਮਿਲੇ, ਪੂਰੀ ਤਾਂ ਹੈ ਨਹੀਂ। ਤਾਂ ਚਲੋ ਬੋਸ ਵੀ ਮੰਨ ਗਏ, ਹਨਾ। ਤਾਂ ਫਿਰ ਵੀ ਜਵਾਹਰ ਲਾਲ ਨਹਿਰੂ ਨੇ ਕੀ ਕਿਹਾ? ਜਵਾਹਰ ਲਾਲ ਨਹਿਰੂ ਨੇ ਕਿਹਾ ਵੀ ਇਹ ਜਿਹੜਾ ਡੋਮੀਨੀਅਨ ਸਟੇਟਸ ਆ ਨਾ, ਇਹ ਜਿਹੜਾ ਡੋਮੀਨੀਅਨ ਸਟੇਟਸ ਦਾ ਪ੍ਰਾਵਧਾਨ ਜਿਹੜਾ ਹੈਗਾ ਇੱਕ ਸਾਲ ਲਈ ਮੰਨਾਂਗੇ ਅਸੀਂ। ਜੇ ਅੰਗਰੇਜ਼ਾਂ ਨੇ ਇੱਕ ਸਾਲ ਦੇ ਵਿੱਚ ਸਾਨੂੰ ਡੋਮੀਨੀਅਨ ਸਟੇਟਸ ਦੇਤਾ ਤਾਂ ਵੈਲ ਐਂਡ ਗੁੱਡ ਆ, ਅਦਰਵਾਈਜ਼ ਅਸੀਂ ਡੋਮੀਨੀਅਨ ਸਟੇਟਸ ਕਿਸੇ ਹਾਲਤ 'ਚ ਨਹੀਂ ਲਵਾਂਗੇ। ਤਾਂ ਇਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਕਿਸੇ ਵੀ ਹਾਲਤ 'ਚ ਡੋਮੀਨੀਅਨ ਸਟੇਟਸ ਨਹੀਂ ਲਵਾਂਗੇ। ਫਿਰ ਤਾਂ ਉਹ ਕਹਿੰਦੇ ਠੀਕ ਹੈ ਜੀ। ਤਾਂ ਇਹਨਾਂ ਨੇ ਕੀਤਾ ਇੱਕ ਸਾਲ ਦਾ ਟਾਈਮ ਦਿੱਤਾ, ਠੀਕ ਹੈ। ਤਾਂ ਉੱਨੀ ਸੌ ਅਠਾਈ ਤੋਂ ਬਾਅਦ ਕੀ ਆ, ਠੀਕ ਹੈ, ਇੱਕ ਸਾਲ ਦਾ ਅੰਗਰੇਜ਼ਾਂ ਨੂੰ ਟਾਈਮ ਦਿੱਤਾ ਕਿ ਇੱਕ ਸਾਲ ਦਾ ਮੌਕਾ ਤੁਹਾਡੇ ਕੋਲ, ਇੱਕ ਸਾਲ ਦਾ ਟਾਈਮ ਆ, ਜੇ ਤਾਂ ਤੁਸੀਂ ਡੋਮੀਨੀਅਨ ਸਟੇਟਸ ਮੰਨੋਗੇ ਤਾਂ ਵੈਲ ਐਂਡ ਗੁੱਡ ਆ, ਅਦਰਵਾਈਜ਼ ਸਾਨੂੰ ਡੋਮੀਨੀਅਨ ਸਟੇਟਸ ਚਾਹੀਦਾ ਨਹੀਂ। ਤਾਂ ਹੁਣ ਹੋਇਆ ਕਿ ਇੱਕ ਸਾਲ ਕਦੋਂ ਪੂਰਾ ਹੋਣਾ ਸੀ? ਇਕੱਤੀ ਦਸੰਬਰ ਨੂੰ। ਇਕੱਤੀ ਦਸੰਬਰ। ਹੁਣ ਇੱਕ ਇਕੱਤੀ ਦਸੰਬਰ ਨੂੰ ਕੀ ਕਰਦੇ ਸੀ ਨਾ, ਕਾਂਗਰਸ ਕੀ ਕਰਦੀ ਸੀ, ਅਧਿਵੇਸ਼ਨ ਕਰਦੀ ਸੀ, ਆਪਣੀ ਮੀਟਿੰਗ ਕਰਿਆ ਕਰਦੀ ਸੀ, ਸਾਲਾਨਾ ਮੀਟਿੰਗ ਜਿਹੜਾ ਸੈਸ਼ਨ ਜਿਹੜਾ ਹੈਗਾ ਉੱਥੇ ਹਰ ਸਾਲ ਕਰਿਆ ਕਰਦੇ ਸੀ। ਤਾਂ ਇਹਨਾਂ ਨੇ ਕੀਤਾ ਲਾਹੌਰ ਅਧਿਵੇਸ਼ਨ ਕੀਤਾ, ਲਾਹੌਰ ਰਾਵੀ ਨਦੀ ਦੇ ਤੱਟ ਤੇ ਇਹਨਾਂ ਨੇ ਕੀਤਾ, ਇਹ ਸਾਰੇ ਇਕੱਠੇ ਹੋਏ। ਤਾਂ ਕਿਉਂਕਿ ਉਸ ਟਾਈਮ ਜਿਹੜੇ ਬ੍ਰਿਟਿਸ਼ਰ ਜਿਹੜੇ ਸੀਗੇ ਲਾਹੌਰ ਦੇ ਵਿੱਚ ਹੀ ਰਹਿੰਦੇ ਸੀ ਮੋਸਟ ਆਫ ਜਿਹੜੇ ਹੈਗੇ ਨਾ। ਤਾਂ ਉੱਥੇ ਜਾ ਕੇ ਇਹਨਾਂ ਨੇ ਕੀਤਾ, ਲਾਹੌਰ ਦੇ ਵਿੱਚ ਜਾ ਕੇ ਉੱਥੇ ਇਹਨਾਂ ਨੇ ਦੇਖਿਆ ਹਨਾ, ਤਾਂ ਰਾਵੀ ਨਦੀ ਦੇ ਤੱਟ ਤੇ ਜਾ ਕੇ ਇਹਨਾਂ ਨੇ ਵੇਟ ਕੀਤਾ ਵੀ ਸ਼ਾਇਦ ਇਕੱਤੀ ਮਾਰਚ ਸੌਰੀ ਇਕੱਤੀ ਦਸੰਬਰ ਤੱਕ ਜਿਹੜਾ ਹੋਵੇ ਕੀ ਹੋਵੇ, ਸਾਨੂੰ ਡੋਮੀਨੀਅਨ ਸਟੇਟਸ ਦੀ ਡਿਮਾਂਡ ਪੂਰੀ ਹੋ ਜੇ।
ਬਟ ਡੋਮੀਨੀਅਨ ਸਟੇਟਸ the demand ਪੂਰੀ ਨਹੀਂ ਹੋਈ। ਰਾਤ ਦੇ ਗਿਆਰਾਂ ਵਜੇ ਤੱਕ ਉਡੀਕੀ ਗਏ, ਹਨਾ? ਤਾਂ ਜਦੋਂ ਗਿਆਰਾਂ ਵੱਜ ਗਏ, ਬਾਰਾਂ ਵੱਜ ਗਏ, ਜਦੋਂ ਡੋਮੀਨੀਅਨ ਹੁਣ ਪ੍ਰਾਵਧਾਨ ਹੀ ਨਹੀਂ ਪੂਰਾ ਹੋਇਆ। ਅੰਗਰੇਜ਼ਾਂ ਨੇ ਗੱਲ ਹੀ, ਹੁਣ ਅੰਗਰੇਜ਼ਾਂ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਸੀ। ਉਹਨਾਂ ਨੂੰ ਲੱਗਿਆ, ਹਨਾ, ਉਹਨਾਂ ਨੂੰ ਉਹਨਾਂ ਨੇ ਇਹਨਾਂ ਨੂੰ ਕੋਈ ਰਿਸਪੌਂਸ ਹੀ ਨਹੀਂ ਦਿੱਤਾ। ਹੁਣ ਇਹ ਵੇਟ ਕਰ ਰਹੇ ਸੀ ਵੀ ਸ਼ਾਇਦ ਸਾਨੂੰ ਡੋਮੀਨੀਅਨ ਸਟੇਟਸ ਮਿਲੂਗਾ, ਡੋਮੀਨੀਅਨ ਸਟੇਟਸ ਮਿਲੂਗਾ, ਪਰ ਇਹਨਾਂ ਨੂੰ ਕੋਈ ਵੀ ਡੋਮੀਨੀਅਨ ਸਟੇਟਸ ਨਹੀਂ ਮਿਲਿਆ। ਤਾਂ ਇਹਨਾਂ ਨੂੰ ਕੀ ਕੀਤਾ ਗਿਆ? ਤਾਂ ਅੱਧੀ ਰਾਤ ਤੱਕ ਵੇਟ ਕਰਦੇ ਰਹੇ ਇਕੱਤੀ ਦਸੰਬਰ ਤੱਕ। ਤਾਂ ਇਕੱਤੀ ਦਸੰਬਰ ਤੱਕ ਇਹਨਾਂ ਨੇ ਵੇਟ ਕੀਤੀ। ਵੇਟ ਕਰਨ ਤੋਂ ਬਾਅਦ ਇਹਨਾਂ ਨੂੰ ਕੀ ਲੱਗਿਆ ਵੀ ਹੁਣ ਜਿਹੜਾ ਹੈਗਾ ਡੋਮੀਨੀਅਨ ਸਟੇਟਸ ਸਾਨੂੰ ਨਹੀਂ ਮਿਲਣਾ, ਤਾਂ ਹੁਣ ਅਸੀਂ ਡੋਮੀਨੀਅਨ ਸਟੇਟਸ ਲੈਣਾ ਵੀ ਨਹੀਂ, ਕੋਈ ਵੀ ਹਾਲਤ ਹੋ ਜੇ ਡੋਮੀਨੀਅਨ ਸਟੇਟਸ ਸਾਨੂੰ ਕਿਸੇ ਵੀ ਹਾਲਤ ਵਿੱਚ ਨਹੀਂ ਚਾਹੀਦਾ। ਹੁਣ ਅਸੀਂ ਕੀ ਲਵਾਂਗੇ? ਹੁਣ ਅਸੀਂ ਲਵਾਂਗੇ ਪੂਰਨ ਆਜ਼ਾਦੀ। ਤਾਂ ਇਸੇ ਦਿਨ ਕੀ ਕੀਤਾ ਗਿਆ? ਡੋਮੀਨੀਅਨ ਸਟੇਟਸ ਦੀ ਜਿਹੜੀ ਮੰਗ ਆ ਉਹਨੂੰ ਕੀ ਕਰਤਾ ਗਿਆ? ਐਂਡ ਕਰਤਾ ਵੀ ਡੋਮੀਨੀਅਨ ਸਟੇਟਸ ਲੈਣਾ ਨਹੀਂ ਇਕੱਤੀ ਦਸੰਬਰ। ਤਾਂ ਛੱਬੀ ਜਨਵਰੀ ਨੂੰ ਉੱਨੀ ਸੌ ਤੀਹ ਨੂੰ ਕੀ ਕੀਤਾ ਇਹਨਾਂ ਨੇ? ਪਹਿਲੀ ਵਾਰ ਝੰਡਾ ਝੰਡਾ ਲਹਿਰਾਇਆ। ਭਾਰਤ ਦਾ ਝੰਡਾ ਪਹਿਲੀ ਵਾਰ ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਲਹਿਰਾਇਆ ਗਿਆ। ਤਾਂ ਇਸੇ ਕਰਕੇ ਜਿਹੜਾ ਸੀਗਾ ਨਾ ਸਾਡਾ ਸੰਵਿਧਾਨ ਜਿਹੜਾ ਬਣ ਕੇ ਤਿਆਰ ਹੋ ਗਿਆ ਸੀ ਨਵੰਬਰ ਦੇ ਵਿੱਚ, ਨਵੰਬਰ ਉੱਨੀ ਸੌ ਉਣੰਜਾ ਨੂੰ ਤਿਆਰ ਹੋ ਗਿਆ ਸੀ, ਠੀਕ ਹੈ? ਨਵੰਬਰ ਉੱਨੀ ਸੌ ਉਣੰਜਾ ਨੂੰ ਤਿਆਰ ਹੋ ਗਿਆ ਸੀ ਸਾਡਾ ਸੰਵਿਧਾਨ ਬਣ ਕੇ, ਬਟ ਉਹਨੂੰ ਇੰਪਲੀਮੈਂਟ ਕਦੋਂ ਕੀਤਾ ਗਿਆ? ਇੰਪਲੀਮੈਂਟ ਕੀਤਾ ਗਿਆ ਉੱਨੀ ਸੌ ਪੰਜਾਹ ਦੇ ਵਿੱਚ। ਉੱਨੀ ਸੌ ਪੰਜਾਹ ਦੇ ਵਿੱਚ ਕਦੋਂ? ਛੱਬੀ ਜਨਵਰੀ ਉੱਨੀ ਸੌ ਪੰਜਾਹ। ਇਸੇ ਕਰਕੇ ਜਿਹੜਾ ਸਾਡਾ ਸੰਵਿਧਾਨ ਜਿਹੜਾ ਹੈਗਾ ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇੰਪਲੀਮੈਂਟ ਕੀਤਾ ਗਿਆ। ਕਿਉਂ? ਕਾਸ ਨੂੰ ਯਾਦ ਕਰਦੇ ਹੋਏ? ਯਾਦ ਕਰਦੇ ਹੋਏ ਲਾਹੌਰ ਅਧਿਵੇਸ਼ਨ ਨੂੰ। ਇਸੇ ਕਰਕੇ ਕੀ ਹੈ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਅਸੀਂ ਕੀ ਮਨਾਉਂਦੇ ਆ? ਸਾਡਾ ਰਿਪਬਲਿਕ ਡੇ ਮਨਾਉਂਦੇ ਆ। ਤਾਂ ਹੁਣ ਹੋਇਆ ਕੀ? ਤਾਂ ਇਸੇ ਦਿਨ ਜਦੋਂ ਸਾਡਾ ਸਾਡੀ ਗੱਲ ਨਹੀਂ ਮੰਨੀ ਗਈ, ਸਾਡਾ ਡੋਮੀਨੀਅਨ ਸਟੇਟਸ ਮੰਨਿਆ ਹੀ ਨਹੀਂ ਗਿਆ, ਤਾਂ ਫਿਰ ਇੱਥੇ ਕੀਤਾ ਗਿਆ, ਜਵਾਹਰ ਲਾਲ ਨਹਿਰੂ ਨੇ ਕੀ ਕੀਤਾ, ਅਗਵਾਈ ਦੇ ਵਿੱਚ ਕੀ ਕੀਤਾ ਗਿਆ, ਜਿਹੜਾ ਕੀ ਕਿਹਾ ਗਿਆ ਵੀ ਤੁਸੀਂ ਕੀ ਕਰੋ ਜੀ, ਤੁਸੀਂ ਇੱਕ ਨਾਫਰਮਾਨੀ ਜਿਹੜਾ ਲਹਿਰ ਸ਼ੁਰੂ ਕਰੋ ਜੀ, ਜਿਹਨੂੰ ਕਹਿੰਦੇ ਸਿਵਲ ਡਿਸਓਬੀਡੀਐਂਸ ਮੂਵਮੈਂਟ। ਤਾਂ ਮਹਾਤਮਾ ਗਾਂਧੀ ਜੀ ਨੇ ਕੀ ਕੀਤਾ ਗਿਆ? ਮਹਾਤਮਾ ਗਾਂਧੀ ਜੀ ਦੁਆਰਾ ਸਿਵਲ ਡਿਸਓਬੀਡੀਐਂਸ ਮੂਵਮੈਂਟ ਚਲਾਇਆ ਗਿਆ, ਨਾਫਰਮਾਨੀ ਲਹਿਰ ਕਹਿੰਦੇ ਜਿਹਨੂੰ ਆਪਾਂ। ਤਾਂ ਕਦੋਂ ਚਲਾਇਆ ਗਿਆ? ਬਾਰਾਂ ਮਾਰਚ ਉੱਨੀ ਸੌ ਤੀਹ ਨੂੰ ਤੇ ਛੇ ਅਪ੍ਰੈਲ ਉੱਨੀ ਸੌ ਤੀਹ ਤੱਕ ਇਹ ਜਿਹੜੀ ਯਾਤਰਾ ਕੀਤੀ ਗਈ, ਇਹਨੂੰ ਦਾਂਡੀ ਮਾਰਚ ਦੇ ਨਾਂ ਨਾਲ ਵੀ ਜਾਣਿਆ, ਸਾਬਰਮਤੀ ਆਸ਼ਰਮ ਤੱਕ ਜਿਹੜੀ ਹਿਸਟਰੀ ਦੇ ਪੋਰਸ਼ਨ ਦੇ ਵਿੱਚ ਉਹਨੂੰ ਆਪਾਂ ਡੀਪਲੀ ਪੜਾਂਗੇ। ਤਾਂ ਇਹ ਜਿਹੜੀ ਲਹਿਰ ਚਲਾਈ ਗਈ। ਤਾਂ ਹੁਣ ਹੋਇਆ ਕਿ ਹੁਣ ਸੰਵਿਧਾਨ ਦੀ ਡਿਮਾਂਡ ਸ਼ੁਰੂ ਹੋਣੀ। ਪਹਿਲੀ ਵਾਰ ਜਿਹੜੀ ਸੰਵਿਧਾਨ ਦੀ ਮੰਗ ਜਿਹੜੀ ਕੀਤੀ ਗਈ, ਤਾਂ ਸੰਵਿਧਾਨ ਸਭਾ ਦੀ ਜਿਹੜੀ ਮੰਗ ਕੀਤੀ ਗਈ ਉੱਨੀ ਸੌ ਚੌਂਤੀ ਦੇ ਵਿੱਚ ਹੋਈ ਐਮ ਐਨ ਰਾਏ ਦੁਆਰਾ। ਐਮ ਐਨ ਰਾਏ ਨੇ ਪਹਿਲੀ ਵਾਰ ਸੰਵਿਧਾਨ ਸਭਾ ਦੀ ਮੰਗ ਕੀਤੀ। ਉੱਨੀ ਸੌ ਪੈਂਤੀ ਦੇ ਵਿੱਚ ਆਈਐਨਸੀ, ਇੰਡੀਅਨ ਨੈਸ਼ਨਲ ਕਾਂਗਰਸ ਦੁਆਰਾ ਆਫੀਸ਼ੀਅਲੀ ਡਿਮਾਂਡ ਕੀਤੀ ਗਈ ਕਿ ਸਾਨੂੰ ਕੀ ਚਾਹੀਦਾ? ਸਾਨੂੰ ਜਿਹੜੀ ਹੈਗੀ ਆ ਸੰਵਿਧਾਨ ਸਭਾ ਚਾਹੀਦੀ ਹੈ, ਅਸੀਂ ਆਪਦਾ ਸੰਵਿਧਾਨ ਆਪ ਨਿਰਮਾਣ ਕਰਾਂਗੇ, ਠੀਕ ਹੈ। ਤਾਂ ਹੁਣ ਹੋਇਆ ਕੀ? ਹੋਇਆ ਇਹ ਕਿ ਹਜੇ ਮੰਗ ਚੱਲ ਹੀ ਰਹੀ ਸੀਗੀ ਤਾਂ ਕਿ ਸੈਕੰਡ ਵਿਸ਼ਵ ਯੁੱਧ ਸ਼ੁਰੂ ਹੋ ਗਿਆ। ਜਦੋਂ ਸੈਕੰਡ ਵਿਸ਼ਵ ਯੁੱਧ ਸ਼ੁਰੂ ਹੋਇਆ ਤਾਂ ਉਸ ਤੋਂ ਬਾਅਦ ਕੁਝ ਅੰਗਰੇਜ਼ਾਂ ਨੇ ਆਫਰ ਦਿੱਤੇ ਸਾਨੂੰ, ਜਿਵੇਂ ਅਗਸਤ ਆਫਰ, ਕ੍ਰਿਪਸ ਮਿਸ਼ਨ ਆਇਆ, ਕੈਬਨਿਟ ਮਿਸ਼ਨ ਪਲਾਨ ਆਇਆ। ਇਹਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਦੇਖਾਂਗੇ।